ਅੱਜ ਅਸੀਂ ਪੰਜਾਬ ਸਰਕਾਰ ਦੇ ਉਲੀਕੇ ਪ੍ਰੋਗਰਾਮ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ, ਅੱਜ ਅਸੀਂ ਪਿੰਡ ਖੁਰਦਾਂ ਦੇ ਵਿੱਚ ਆਏ ਹਾਂ। ਸਤਪਾਲ ਉਰਫ ਸਾਬੀ ਪੁੱਤਰ ਚਰਨ ਸਿੰਘ ਵਾਸੀ ਖੁਰਦਾਂ ਗੜ੍ਹਦੀਵਾਲ, ਜਿਹਦੇ ਤੇ ਲਗਾਤਾਰ ਪੰਜ ਪਰਚੇ ਦਰਜ ਸੀਗੇ, ਤੇ ਅੱਜ ਅਸੀਂ ਉਹਨਾਂ ਦੇ ਜਿਹੜਾ ਕਿ ਇਹਨਾਂ ਨੇ ਸਮਗਲਿੰਗ ਦੇ ਪੈਸੇ ਦੇ ਨਾਲ ਇਹ ਪ੍ਰਾਪਰਟੀ ਬਣਾਈ ਸੀ, ਉਹ ਅਸੀਂ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਮਾਨਯੋਗ ਸੀਐਮ ਪੰਜਾਬ ਭਗਵੰਤ ਮਾਨ ਜੀ ਤੇ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਸਾਹਿਬ, ਡੀਆਈਜੀ ਰੇਂਜ ਨਵੀਨ ਸਿੰਗਲਾ ਜੀ ਤੇ ਸਾਡੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਿਕ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤਹਿਤ ਅਸੀਂ ਇਸ ਪ੍ਰਾਪਰਟੀ ਨੂੰ ਸੀਜ਼ ਕਰਦੇ ਹੋਏ 68 ਐਫ ਦਾ ਕੇਸ ਬਣਾਇਆ ਸੀ। ਇਹ ਕਰੀਬ ਕੋਈ 38 ਕੁ ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਹਨੂੰ ਸੀਜ਼ ਕਰ ਰਹੇ ਆ। ਤੇ ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਜਿਹੜੇ ਕਿ ਸਰਕਾਰ ਨੇ ਕਿਹਾ ਜਾਂ ਤੇ ਨਸ਼ੇ ਵੇਚਣੇ ਛੱਡੋ ਜਾਂ ਪੰਜਾਬ ਛੱਡੋ, ਤੇ ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸਿੱਧੇ ਰਸਤੇ ਪੈ ਕੇ ਤੁਸੀਂ ਮੁੱਖ ਧਾਰਾ ਦੇ ਵਿੱਚ ਆਓ, ਨਸ਼ੇ ਤਿਆਗ ਕੇ ਜਿਹੜੇ ਕਿ ਸਰਕਾਰ ਨੇ ਆਪਣਾ ਪ੍ਰੋਗਰਾਮ ਲਿਖਿਆ ਆ, ਉਸ ਪ੍ਰੋਗਰਾਮ ਦੇ ਤਹਿਤ ਤੁਸੀਂ ਜੇ ਤੇ ਵੇਚਦੇ ਹੋ ਤੇ ਜਾਂ ਪੰਜਾਬ ਛੱਡੋ ਤੇ ਜਾਂ ਪਰਚਿਆਂ ਵਾਸਤੇ ਤਿਆਰ ਰਹੋ। ਤੇ ਜੇ ਤੁਸੀਂ ਆਪਣੇ ਨਸ਼ੇ ਦੇ ਆਦੀ ਹੋ ਤੇ ਨਸ਼ੇ ਨੂੰ ਤੁਸੀਂ ਆਪਣਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਬਿਲਕੁਲ ਫ੍ਰੀ ਤੁਹਾਨੂੰ ਉਹਦੇ ਵਿੱਚ ਤੁਹਾਡਾ ਟ੍ਰੀਟਮੈਂਟ ਹੋਏਗਾ ਔਰ ਤੁਸੀਂ ਆਣ ਕੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਹੋ ਕੇ, ਆਪਣਾ ਭਰਤੀ ਹੋ ਕੇ ਆਪਣੇ ਨਸ਼ੇ ਤਿਆਗੋ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਪਿੰਡ ਵਾਲਿਆਂ ਨੂੰ ਇਸ ਮਸਲੇ ਦੇ ਵਿੱਚ ਸਾਡਾ ਸਾਰੇ ਪ੍ਰਸ਼ਾਸਨ ਦਾ ਤੁਸੀਂ ਸਹਿਯੋਗ ਕਰਿਓ ਜੀ। ਧੰਨਵਾਦ।